ਲਓ ਵੀ ਕਹਿੰਦੇ ਪੈ ਗਏ ਕਿਹੜੇ ਚੱਕਰ 'ਚ, ਹੈ ਨਹੀਂ ਕੋਈ ਟੱਕਰ 'ਚ। ਅਮ੍ਰਿਤਸਰ 'ਚ ਲੱਗੇ ਵੱਡੇ ਵੱਡੇ ਬੋਰਡ, ਮਾਤੂ ਸ਼੍ਰੀ ਦਸਤਾਰ ਨੇ ਕਰਤੇ ਵੱਡੇ ਐਲਾਨ, ਲਿਖ ਲਿਖ ਕੇ ਲਾਤਾ। ਕਹਿੰਦੇ ਸਾਡੇ ਕੋਲ ਆਓ, ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਲੈ ਕੇ ਜਾਓ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਦੀ ਕੀਮਤ ਵਾਲਾ ਕਹਿੰਦੇ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਲੈ ਜਾਓ। ਆਉਣਾ ਕਿੱਥੇ ਆ? ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ।
ਆਹੀ ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਸਟਿਚ ਕਰਕੇ ਦਿੰਦੇ ਆ, ਪਰ ਅਸੀਂ ਦੇਣਾ ਉਨੱਤੀ ਸੌ ਪਚਾਨਵੇਂ 'ਚ। ਥ੍ਰੀ ਪੀਸ ਬਾਜ਼ਾਰ 'ਚ ਪੰਦਰਾਂ ਵੀਹ ਹਜ਼ਾਰ 'ਚ ਸਟਿਚ ਕਰਕੇ ਦਿੰਦੇ ਆ, ਪਰ ਅਸੀਂ ਸੈਂਤੀ ਸੌ ਸੱਠ 'ਚ ਦੇਣਾ।
ਗਰਮ ਬੂਲ ਵਾਲੀਆਂ ਬਾਸਕਟਾਂ ਆ ਵੀ ਦੇਖੋ, ਡਿਜ਼ਾਈਨਰ ਬਾਸਕਟਾਂ, ਚਾਹੇ ਇੰਡੋ ਵੈਸਟਰਨ ਬਣਾ ਲਓ, ਚਾਹੇ ਜਿਹੜਾ ਮਰਜ਼ੀ ਬਣਾ ਲਓ, ਪੰਦਰਾਂ ਹਜ਼ਾਰ, ਸਤਾਰਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਦੀ ਸ਼ੇਰਵਾਨੀ ਸਾਡੇ ਕੋਲ ਆ ਜਾਓ, ਸਿਰਫ ਛੇ ਹਜ਼ਾਰ ਪੈਂਹਠ ਸੌ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਸਟਿਚ ਕਰਕੇ ਦੇ ਦਿਆਂਗੇ। ਗਰਮ ਕੁੜਤੇ ਪਜਾਮੇ ਬਜ਼ੁਰਗਾਂ ਲਈ, ਨੌਜਵਾਨਾਂ ਲਈ ਵੈਰਾਈਟੀਆਂ ਆ ਗਈਆਂ। ਕਹਿੰਦੇ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਵਿੱਚ ਰੰਗ ਆ, ਗਾਰੰਟੀ ਠੋਕ ਕੇ ਆ, ਰੰਗ ਫੇਟ ਹੋ ਜਵੇ, ਰੰਗ ਕੁਛ ਵੀ ਹੋ ਜਵੇ, ਤਿੰਨ ਮਹੀਨੇ ਦੇ ਵਿੱਚ ਆਓ, ਬਦਲ ਕੇ ਨਵਾਂ ਲੈ ਕੇ ਜਾਓ। ਰੰਗ ਮੈਚ ਕਰ ਕਰਕੇ ਪੱਗਾਂ ਦੇ ਨਾਲ ਟਾਈਆਂ ਵੀ ਲੈ ਕੇ ਜਾਓ। ਲਓ ਵੀ ਕਹਿੰਦੇ ਪੈ ਗਏ ਕਿਹੜੇ ਚੱਕਰ 'ਚ, ਹੈ ਨਹੀਂ ਕੋਈ ਟੱਕਰ 'ਚ। ਅਮ੍ਰਿਤਸਰ 'ਚ ਲੱਗੇ ਵੱਡੇ ਵੱਡੇ ਬੋਰਡ, ਮਾਤੂ ਸ਼੍ਰੀ ਦਸਤਾਰ ਨੇ ਕਰਤੇ ਵੱਡੇ ਐਲਾਨ, ਲਿਖ ਲਿਖ ਕੇ ਲਾਤਾ। ਕਹਿੰਦੇ ਸਾਡੇ ਕੋਲ ਆਓ, ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਲੈ ਕੇ ਜਾਓ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਦੀ ਕੀਮਤ ਵਾਲਾ ਕਹਿੰਦੇ ਸੈਂਤੀ ਸੌ ਸੱਠ ਚ ਸਿਲਾਈ ਕਰਕੇ ਲੈ ਜਾਓ। ਆਉਣਾ ਕਿੱਥੇ ਆ? ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ। ਆਪਾਂ ਅੰਦਰ ਵੀ ਜਾਂਦੇ ਆ, ਦੇਖਦੇ ਆ ਵੈਰਾਈਟੀਆਂ। ਬਾਈ ਜੀ ਬੜਾ ਰੌਲਾ ਰੱਪਾ ਪੈ ਗਿਆ, ਵੱਡੇ ਵੱਡੇ ਬੋਰਡ ਲਾ ਦੇ ਲਿਖ ਲਿਖ ਕੇ, ਕਹਿੰਦੇ ਦਸ ਦਸ ਹਜ਼ਾਰ ਕੋਟ ਪੈਂਟ ਲੈ ਜਾਓ ਉਨੱਤੀ ਸੌ ਪਚਾਨਵੇਂ ਚ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਚ। ਆ ਬੜੀ ਸੋਹਣੀ ਵੈਰਾਈਟੀ ਡਿਜ਼ਾਈਨਿੰਗ ਕਰ ਕਿੱਦਾਂ ਦਿੱਤੀ ਆ?
ਮੈਂ ਜੀ ਇੱਕ ਗੱਲ ਕਲੀਅਰ ਕਰ ਦੇਣਾ ਚਾਹਨਾ, ਇਹ ਕੋਈ ਰੈਡੀਮੇਡ ਕੋਟ ਪੈਂਟ ਨਹੀਂ ਹੈਗੇ। ਤੁਹਾਡੇ ਨਾਪ ਦੇ, ਤੁਹਾਡੇ ਮਨਪਸੰਦ ਰੰਗ ਦੇ, ਤੁਹਾਡੇ ਮਨਪਸੰਦ ਦਾ ਡਿਜ਼ਾਈਨ ਇੱਥੇ ਤਿਆਰ ਕਰਕੇ ਦਿੰਨੇ ਆ ਕਾਰੀਗਰਾਂ ਤੋਂ। ਆਹ ਚੈੱਕ ਕਰੋ ਜੀ, ਥ੍ਰੀ ਪੀਸ ਬਾਜ਼ਾਰ 'ਚ ਪੰਦਰਾਂ ਵੀਹ ਹਜ਼ਾਰ 'ਚ ਸਟਿਚ ਕਰਕੇ ਦਿੰਦੇ ਆ, ਪਰ ਅਸੀਂ ਸੈਂਤੀ ਸੌ ਸੱਠ 'ਚ ਦੇਣਾ। ਆਹ ਚੈੱਕ ਕਰੋ ਜੀ, ਟੂ ਪੀਸ ਕੋਟ ਪੈਂਟ, ਆਹੀ ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਸਟਿਚ ਕਰਕੇ ਦਿੰਦੇ ਆ, ਪਰ ਅਸੀਂ ਦੇਣਾ ਉਨੱਤੀ ਸੌ ਪਚਾਨਵੇਂ 'ਚ।
ਦੇਖੋ ਜੀ ਠੰਡ ਆ ਗਈ ਆ, ਠੰਡ ਦੇ ਵਿੱਚ ਕੁੜਤੇ ਪਜਾਮਾ ਦੇ ਉੱਤੇ ਗਰਮ ਬੂਲ ਵਾਲੀਆਂ ਬਾਸਕਟਾਂ ਆ ਵੀ ਦੇਖੋ, ਡਿਜ਼ਾਈਨਰ ਬਾਸਕਟਾਂ, ਚਾਹੇ ਇੰਡੋ ਵੈਸਟਰਨ ਬਣਾ ਲਓ, ਚਾਹੇ ਜਿਹੜਾ ਮਰਜ਼ੀ ਬਣਾ ਲਓ। ਇਹ ਹੁਣ ਦਸ ਦਸ ਹਜ਼ਾਰ ਨਹੀਂ ਲੈਣਾ, ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦੇਣਾ।
ਔਰ ਰੰਗ ਰੰਗ ਚੈੱਕ ਕਰੋ ਜੀ, ਕੋਈ ਇੱਕ ਦੋ ਰੰਗ ਨਹੀਂ, ਕੋਈ ਦਿਖਾ ਕੇ ਤੁਹਾਨੂੰ ਕੈਮਰੇ 'ਚ ਦਿਖਾਉਂਦੇ ਕੁਝ ਹੋਰ ਦਾ ਦਿੰਦੇ ਹੋਰ।
ਆ ਦੇਖੋ,
ਜਿਵੇਂ ਕਹਾਵਤ ਆ, ਕਹਿੰਦੇ ਹਾਥੀ ਦੇ ਦੰਦ ਦਿਖਾਉਣ ਦੇ ਕੁਝ ਹੋਰ ਹੁੰਦੇ ਆ ਤੇ ਖਾਣ ਦੇ ਕੁਝ ਹੋਰ ਹੁੰਦੇ ਆ। ਸਾਡੇ ਆਹ ਚੈੱਕ ਕਰ ਲਓ, ਆਹ ਰੰਗ ਚੈੱਕ ਕਰੋ ਜੀ, ਆਹ ਵੀ ਲੈਣ ਉਨੱਤੀ ਸੌ ਪਚਾਨਵੇਂ, ਆਹ ਵੀ ਲੈਣ ਉਨੱਤੀ ਸੌ ਪਚਾਨਵੇਂ ਟੂ ਪੀਸ, ਆ ਵੀ ਲੈਣ ਉਨੱਤੀ ਸੌ ਪਚਾਨਵੇਂ ਤੇ ਆ ਚੌਥੀ ਲੈਣ ਵੀ ਉਨੱਤੀ ਸੌ ਪਚਾਨਵੇਂ ਦੀ।
ਮਤਲਬ ਸਾਡੇ ਕੋਲ ਦੇਖੋ ਜੀ, ਕੋਟ ਪੈਂਟਾਂ ਦੇ ਨਾਲ ਨਾਲ ਸ਼ੇਰਵਾਨੀਆਂ, ਬਾਜ਼ਾਰਾਂ 'ਚ ਜਾ ਕੇ ਰੇਟ ਪਤਾ ਕਰੋ, ਪੰਦਰਾਂ ਹਜ਼ਾਰ, ਸਤਾਰਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਦੀ ਸ਼ੇਰਵਾਨੀ। ਸਾਡੇ ਕੋਲ ਆ ਜਾਓ, ਸਿਰਫ ਛੇ ਹਜ਼ਾਰ ਪੈਂਹਠ ਸੌ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਸਟਿਚ ਕਰਕੇ ਦੇ ਦਿਆਂਗੇ। ਡਿਜ਼ਾਈਨ ਸਾਡੇ ਕੋਲ ਬਹੁਤ ਆ, ਵੈਰਾਈਟੀ ਬਹੁਤ ਆ। ਇੱਧਰ ਕੁੜਤੇ ਪਜਾਮੇ ਵੀ ਚੈੱਕ ਕਰ ਲਓ ਤੁਸੀਂ, ਵਾਈਟ ਰੰਗ ਦੇ ਕੁੜਤੇ ਪਜਾਮੇ, ਗਰਮ ਕੁੜਤੇ ਪਜਾਮੇ, ਬਜ਼ੁਰਗਾਂ ਲਈ, ਨੌਜਵਾਨਾਂ ਲਈ ਵੈਰਾਈਟੀਆਂ ਆ ਗਈਆਂ।
ਐਚੇ ਪੇਪਰ ਕਾਟਨ ਦੇ ਕੁੜਤੇ ਪਜਾਮੇ, ਲੇਲਣ ਦੇ ਕੁੜਤੇ ਪਜਾਮੇ, ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, ਰੰਗ ਮੈਂ ਕਹਿੰਦਾ ਮਾਲਵੇ ਤੋਂ ਆ ਗਏ ਰੰਗ ਕੇ ਕੁੜਤੇ ਪਜਾਮੇ। ਪੇਪਰ ਕਾਟਨ 'ਚ, ਗੀਜ਼ਾ ਕਾਟਨ 'ਚ, ਲੇਲਣ 'ਚ ਇਹਨੇ ਰੰਗ ਨਹੀਂ ਹੋਣੇ ਜਿੰਨੇ Matushree Dastar Putlighar ਤੋਂ। ਔਰ ਜਿਹੜੀ ਗੱਲ ਤੁਸੀਂ ਕਹਿਤੀ ਆ, ਕਹਿੰਦੇ ਕਿਹੜੇ ਪਏ ਹੋ ਚੱਕਰ 'ਚ, ਹੈ ਨਹੀਂ ਕੋਈ ਟੱਕਰ 'ਚ, ਉਹਦਾ ਕਾਰਨ ਇਹ ਆ ਤਾਂਕਾਂ ਲੱਗੀਆਂ ਪਈਆਂ ਕੋਟ ਪੈਂਟਾਂ ਦੀਆਂ, ਇੱਥੇ ਸਜਾ ਕੇ ਨਹੀਂ ਰੱਖੀਆਂ, ਇਹ ਰੋਜ਼ ਆਉਂਦੀਆਂ ਰੋਜ਼ ਜਾਂਦੀਆਂ, ਕਿਉਂਕਿ ਕੱਪੜਾ ਆਪਦਾ, ਟੇਲਰ ਆਪਦੇ, ਡਾਈਂਗਾਂ ਆਪਦੀਆਂ, ਫੈਕਟਰੀਆਂ ਵੀ ਆਪਦੀਆਂ।
ਦੇਖੋ ਜੀ, ਪੱਗਾਂ ਬੰਨਣ ਵਾਲੇ ਭਰਾ ਵੀ ਬਾਹਲੇ ਖੁਸ਼ ਹੋ ਗਏ, ਕਹਿੰਦੇ ਨਜ਼ਾਰਾ ਆ ਰਿਹਾ, ਨਜ਼ਾਰਾ ਆ ਰਿਹਾ। ਵੇ Matushree ਦਸਤਾਰ ਅਸਲ ਰੰਗ ਸਰਦਾਰੀ ਦੇ, ਆਹ ਦੇਖ ਲਓ ਲਿਖ ਕੇ ਲਾਤਾ। ਕਹਿੰਦੇ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਵਿੱਚ ਰੰਗ ਆ, ਗਾਰੰਟੀ ਠੋਕ ਕੇ ਆ, ਰੰਗ ਫੇਟ ਹੋ ਜਵੇ, ਰੰਗ ਕੁਛ ਵੀ ਹੋ ਜਵੇ, ਡੱਬ ਪੈ ਜਵੇ, ਤਿੰਨ ਮਹੀਨੇ ਦੇ ਵਿੱਚ ਆਓ, ਬਦਲ ਕੇ ਨਵਾਂ ਲੈ ਕੇ ਜਾਓ। ਟਾਈਆਂ ਟਾਈਆਂ ਦਾ ਪਾਉਂਦੀਆਂ ਭੰਗੜੇ, ਆਹ ਦੇਖੋ ਤੁਸੀਂ ਰੰਗ ਮੈਚ ਕਰ ਕਰਕੇ ਪੱਗਾਂ ਦੇ ਨਾਲ ਟਾਈਆਂ ਵੀ ਲੈ ਕੇ ਜਾਓ। ਵੈਰਾਈਟੀਆਂ ਘੱਟ ਨੇ। ਇਸ ਤੋਂ ਇਲਾਵਾ ਤੁਸੀਂ ਪੈਂਟਾਂ ਸ਼ਰਟਾਂ ਲੈਣੀਆਂ, ਦੇਖੋ ਤੁਸੀਂ ਲਾਈਨਿੰਗ 'ਚ ਲੈ ਲਓ, ਤੁਸੀਂ ਚੈੱਕ 'ਚ ਲੈ ਲਓ, ਬਸ ਜੋ ਪਸੰਦ ਆਉਂਦਾ ਲੈ ਜਾਓ ਤੁਸੀਂ, ਚੱਕ ਦਿਓ ਬਸ।
ਕਹਿੰਦੇ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ, ਕੋਈ ਕਹਿੰਦਾ ਮਾਸੀ ਦੀ ਕੁੜੀ ਦਾ ਵਿਆਹ, ਕੱਲਾ ਪੁਤਲੀ ਘਰ ਖੜਾ ਹੀ ਤੁਹਾਡੇ ਨਾਲ ਜੈਂਟਸ ਦੀ ਸ਼ਾਪਿੰਗ ਕਰਨ ਵਾਸਤੇ, ਜਿੱਥੇ ਦਸਤਾਰਾ, ਕੋਟ ਪੈਂਟ, ਲੌਂਗ ਕੋਟ, ਸ਼ੇਰਵਾਨੀਆਂ, ਸਾਰਾ ਕੁਝ ਇੱਕ ਛੱਤ ਹੇਠ ਆ।
ਦੇਖੋ ਜੀ, ਉਨੱਤੀ ਸੌ ਪਚਾਨਵੇਂ ਤੋਂ ਤਾਂ ਸਾਡੇ ਕੋਲ ਸ਼ੁਰੂ ਹੋ ਜਾਂਦਾ ਆ। ਕੋਈ ਬੰਦਾ ਕਹਿੰਦਾ ਵੀ ਸਾਨੂੰ ਜਿਹੜਾ ਵੀਹ ਹਜ਼ਾਰ ਵਾਲਾ ਕੋਟ ਪੈਂਟ ਉਹ ਵੀ ਦਿਖਾਓ, ਪੱਚੀ ਹਜ਼ਾਰ ਵਾਲਾ ਉਹ ਵੀ ਦਿਖਾਓ। ਭਾਈ ਸਾਹਿਬ, ਵੀਹ ਵੀਹ ਹਜ਼ਾਰ ਵਾਲੇ ਕੋਟ ਪੈਂਟ ਪੰਜ ਪੰਜ ਹਜ਼ਾਰ ਚ, ਪੰਜ ਪੰਜ ਹਜ਼ਾਰ ਚ, ਪੱਚੀ ਪੱਚੀ ਹਜ਼ਾਰ ਵਾਲੇ ਛੇ ਛੇ ਸੱਤ ਸੱਤ ਹਜ਼ਾਰ ਚ, ਮਤਲਬ ਨਜ਼ਾਰੇ ਬੰਨ ਪੂਰੇ ਦਵਾਂਗੇ। ਛੇਤੀ ਆ ਜਾਓ, ਬਲੇਜ਼ਰਾਂ ਲੈ ਜਾਓ, ਕੁੜਤੇ ਪਜਾਮੇ ਲੈ ਜਾਓ, ਕੋਟ ਪੈਂਟ ਲੈ ਜਾਓ, ਲੌਂਗ ਕੋਟ ਲੈ ਜਾਓ, ਦਸਤਾਰਾਂ ਲੈ ਜਾਓ, ਲਾਈਨਿੰਗ ਦਾ ਕੱਪੜਾ ਲੈ ਜਾਓ, ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ। ਜਿਨ੍ਹਾਂ ਨੇ ਲੌਂਗ ਕੋਟ ਬਣਾਉਣੇ ਆ, ਦੇਖੋ ਵੂਲ ਦੇ ਵਿੱਚ ਕੱਪੜਾ, ਇਹਦੇ ਵਿੱਚ ਰੰਗ ਬਹੁਤ ਮਿਲ ਜਾਣੇ ਆ। ਛੇਤੀ ਛੇਤੀ ਪਹੁੰਚੋ Matushree ਦਸਤਾਰ, ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਸ਼੍ਰੀ ਅੰਮ੍ਰਿਤਸਰ ਸਾਹਿਬ।